ਸ਼੍ਰੋਮਣੀ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਦੇ ਇੰਚਾਰਜ ਕਰਤਾਰ ਸਿੰਘ ਦੇ ਰਹੱਸਮਈ ਹਾਲਾਤਾਂ ਵਿੱਚ ਲਾਪਤਾ ਹੋਣ ਦੀ ਖਬਰ ਹੈ। ਸ਼੍ਰੋਮਣੀ ਕਮੇਟੀ ਅਧਿਕਾਰੀਆਂ ਤੇ ਪਰਿਵਾਰ ਨੇ ਕਰਤਾਰ ਸਿੰਘ ਨੂੰ ਕਤਲ ਕੀਤੇ ਜਾਣ ਦਾ ਸ਼ੱਕ ਪ੍ਰਗਟਾਇਆ ਹੈ। ਐਸਜੀਪੀਸੀ ਸਕੱਤਰ ਵਿਜੇ ਸਿੰਘ ਨੇ ਕਿਹਾ ਕਿ ਕਰਤਾਰ ਸਿੰਘ ਪਿਛਲੇ ਦੋ ਦਿਨਾਂ ਤੋਂ ਲਾਪਤਾ ਹੈ, ਜਦੋਂ ਕਿ ਸੁਲਤਾਨਵਿੰਡ ਨਹਿਰ ਦੇ ਕੰਢੇ ਉਸ ਦੀ ਐਕਟਿਵਾ ਮਿਲੀ ਹੈ, ਜਿਸ ਤੋਂ ਬਾਅਦ ਇਹ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਹੈ ਕਿ ਉਸ ਦਾ ਕਤਲ ਕਰਕੇ ਉਸ ਨੂੰ ਨਹਿਰ ਵਿੱਚ ਸੁੱਟ ਦਿੱਤਾ ਗਿਆ। ਕਰਤਾਰ ਸਿੰਘ ਦੀ ਭੈਣ ਨੇ ਦੱਸਿਆ ਕਿ ਕਰਤਾਰ ਸਿੰਘ ਦੀ ਪਤਨੀ ਤੇ ਭਰਜਾਈ ਉਸ ਨੂੰ ਤੰਗ ਪਰੇਸ਼ਾਨ ਕਰਦੀਆਂ ਸਨ ਤੇ ਜਿਸ ਰਾਤ ਉਹ ਗਾਇਬ ਹੋਇਆ ਸੀ, ਉਸ ਰਾਤ ਉਸ ਦੀ ਕੁੱਟਮਾਰ ਕੀਤੀ ਗਈ ਸੀ। ਉਹਨਾਂ ਕਿਹਾ ਕਿ ਕਰਤਾਰ ਸਿੰਘ ਦੀ ਪਤਨੀ ਤੇ ਧੀ ਕੁਝ ਦਿਨ ਪਹਿਲਾਂ ਆਸਟ੍ਰੇਲੀਆ ਤੋਂ ਵਾਪਸ ਆਈਆਂ, ਜਦਕਿ ਕਰਤਾਰ ਸਿੰਘ ਪਹਿਲਾਂ ਵੀ ਦੱਸਦਾ ਸੀ ਕਿ ਉਸ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਕਰਤਾਰ ਸਿੰਘ ਪਿਛਲੇ ਦੋ ਦਿਨਾਂ ਤੋਂ ਲਾਪਤਾ ਹੋਣ ਕਾਰਨ ਅੱਜ ਸਾਰੇ ਸ਼੍ਰੋਮਣੀ ਕਮੇਟੀ ਅਧਿਕਾਰੀਆਂ ਨੇ ਇਸ ਸੰਬੰਧੀ ਬੀ ਡਿਵੀਜ਼ਨ ਪੁਲਿਸ ਸਟੇਸ਼ਨ ਵਿੱਚ ਸ਼ਿਕਾਇਤ ਦਰਜ ਕਰਵਾਈ ਤੇ ਮੁਲਜ਼ਮਾਂ ਵਿਰੁੱਧ ਤੁਰੰਤ ਕਾਰਵਾਈ ਦੀ ਮੰਗ ਕੀਤੀ ਹੈ। ਦੂਜੇ ਪਾਸੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਸ਼ਿਕਾਇਤ ਮਿਲਣ ਤੋਂ ਬਾਅਦ ਉਹਨਾਂ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਕਿਉਂਕਿ ਕਰਤਾਰ ਸਿੰਘ ਦੀ ਐਕਟਿਵਾ ਨਹਿਰ ਦੇ ਨੇੜਿਓਂ ਮਿਲੀ, ਇਸ ਲਈ ਨਹਿਰ ਵਿੱਚ ਵੀ ਉਸ ਦੀ ਭਾਲ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ।
ਸ਼ਾਦੀ ਨੂੰ ਪੱਚੀ ਸਾਲ ਹੋ ਗਏ ਆ।
ਅੱਛਾ ਜੀ।
ਸਾਡਾ ਵੀਰ ਉਦੋਂ ਦਾ ਦੁਖੀ ਆ। ਅਹ ਵੀਰ ਮੇਰੇ ਨੇ ਸਾਨੂੰ ਇਹ ਆਖਿਆ ਸੀ ਕਿ ਮੈਨੂੰ ਇਹ ਤੰਗ ਕਰਦੇ ਆ, ਆਹ ਕੁਛ ਕਰਦੇ ਆ। ਹੁਣ ਇਹ ਆਸਟ੍ਰੇਲੀਆ ਚੋਂ ਆਈ ਆ।
ਉਹਨਾਂ ਦੀ ਵਾਈਫ?
ਵਾਈਫ ਸਤਨਾਮ ਕੌਰ।
ਹੂੰ। ਅੱਛਾ ਜੀ।
ਕਵਲਜੀਤ ਕੌਰ ਕੁੜੀ।
ਹੂੰ।
ਦੋਵੇਂ ਜਣੀਆਂ ਆਈਆਂ ਵਾ, ਨਾਲ ਮੁੰਡਾ ਵੀ ਆ। ਮੁੰਡਾ ਇੱਥੇ ਸੀ ਲੁਧਿਆਣੇ ਤੋਂ, ਉਹਦੀ ਭੈਣ ਆਈ ਨਾਲ।
ਹੂੰ। ਹੂੰ।
ਇਹਨਾਂ ਨੇ ਚੌਂ ਪੰਜਾਂ ਜਣਿਆਂ ਨੇ ਕੁੱਟਮਾਰ ਇੱਕੀ ਨੂੰ ਹੋਈ ਆ ਰਾਤ ਜਦੋਂ ਆਏ ਆ।
ਹੂੰ।
ਉਸੇ ਵੇਲੇ ਉਦੋਂ ਉਹ ਨਿਕਲ ਗਿਆ ਵਾ। ਸਾਨੂੰ ਸ਼ੱਕ ਇਹੋ ਆ, ਇਹਨਾਂ ਨੇ ਕਤਲ ਕੀਤਾ ਵੀਰ ਸਾਡੇ ਦਾ। ਹਾਂ, ਅਸੀਂ ਜੇ ਜਿੰਨ- ਜਾਂ ਸਾਡਾ ਵੀਰ ਖੜਾ ਕਰ ਦੇਣ, ਨਹੀਂ ਤੇ ਇਹਨਾਂ ਨੂੰ ਫਾਂਸੀ ਚਾਹੀਦੀ ਆ।
ਜਿੱਥੋਂ ਤੱਕ ਸਾਨੂੰ ਮਹਿਸੂਸ ਹੋ ਰਿਹਾ ਹੈ, ਪਰਿਵਾਰ ਨੇ ਵੀ ਦੱਸਿਆ ਹੈ, ਤੇ ਉਹਦੀ ਜਿਹੜੀ ਅ, ਘਰਵਾਲੀ ਆ ਤੇ ਉਹਦੀ ਜਿਹੜੀ ਸਾਲੀ ਆ, ਜਿੰਨੇ ਪਰਿਵਾਰ ਦੇ ਜੀ ਨੇ, ਸਾਨੂੰ ਖਦਸ਼ਾ ਹੈ ਵੀ ਉਹਨਾਂ ਨੇ ਕੁਝ ਉਹਨਾਂ ਨੂੰ ਜਿਹੜਾ ਕਰ ਦਿੱਤਾ ਆ। ਸਕੂਟਰ ਮਿਲਣ ਦਾ ਕਾਰਨ ਹੀ ਜਿਹੜਾ ਨਹਿਰ ਦੇ ਕੰਢੇ ਤੇ ਆ, ਇਹ ਇਹੋ ਹੀ ਕਾਰਨ ਆ ਕਿ ਉਹਨਾਂ ਨੇ ਇਹ ਸਾਰਾ ਕੁਝ ਕਾਲ ਆਪਣੇ ਆਪ ਕਰ ਦਿੱਤਾ ਹੈ। ਬੰਦਾ ਕਤਲ ਹੋ ਗਿਆ ਹੈ ਜਾਂ ਬੰਦਾ ਜਿੱਥੇ ਵੀ ਆ, ਉਹ ਅਸੀਂ ਉਹਦੀ ਘਰ ਦੀ ਨੂੰ ਤੇ ਹੋਰ ਵੀ ਸਾਰੇ ਉਹਦਾ ਪਰਿਵਾਰ ਦੇ ਜੀਆਂ ਨੂੰ ਬਿਠਾਇਆ ਹੈ ਤੇ ਪੁਲਿਸ ਨੂੰ, ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਤੁਰੰਤ ਉਹ ਤੇ ਪਰਚਾ ਕਰਕੇ ਉਹਨਾਂ ਤੋਂ ਪੁੱਛਤਾਛ ਸ਼ੁਰੂ ਕਰਨੀ ਚਾਹੀਦੀ ਹੈ।
ਕੱਲ ਸ਼ਾਮ ਨੂੰ ਇਤਲਾਹ ਮਿਲੀ ਸੀ ਵੀ ਇੱਕ ਕਰਤਾਰ ਸਿੰਘ ਨਾਂ ਦਾ ਆਦਮੀ ਹੈ ਜੋ ਕਿ ਸ਼੍ਰੋਮਣੀ ਕਮੇਟੀ 'ਚ ਪ੍ਰਚਾਰਕ, ਉੱਥੇ ਪ੍ਰਚਾਰ ਕਮੇਟੀ 'ਚ ਲੱਗਿਆ ਹੋਇਆ ਹੈ। ਉਹਦੇ ਬਾਰੇ ਸੀ ਵੀ ਇਹ ਪਿਛਲੇ ਦੋ ਦਿਨ ਤੋਂ ਘਰ ਨਹੀਂ ਪਹੁੰਚਿਆ। ਉਹਦੇ ਸੰਬੰਧੀ ਗੁੰਮਸ਼ੁਦਗੀ ਲਿਖੀ ਗਈ ਹੈ।